ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਿਆਂਦਾ ਜੀ ਤੰਦੂਰ। ਪੰਜਾਬੀ ਵਿਰਸਾ ਆਪਾਂ ਕਦੇ ਨਹੀਂ ਭੁੱਲਦੇ। ਤੁਹਾਨੂੰ ਦਿਖਾਉਣੀ ਹੈ ਮੈਂ ਤੰਦੂਰ, ਤੇ ਆਪਾਂ ਹੁਣ ਤਪਾਵਾਂਗੇ ਤੰਦੂਰ ਤੇ ਫੇਰ ਲਾਵਾਂਗੇ ਰੋਟੀਆਂ। ਤੁਹਾਨੂੰ ਮੈਂ ਦਿਖਾਉਣੀ ਹੈ ਕਿ ਮੈਂ ਕਿੱਡਾ ਕੁ ਤੰਦੂਰ ਲਿਆ ਕੇ ਆਈ ਆ। ਲਓ ਜੀ, ਆਹ ਤੰਦੂਰ ਲੈ ਕੇ ਆਈ ਆ ਮੈਂ, ਛੋਟੀ ਜਿਹੀ ਤੰਦੂਰੀ, ਕਿਉਂਕਿ ਅਸੀਂ ਤਿੰਨ ਹੀ ਜਾਣੇ ਆ ਘਰ ਵਿੱਚ, ਤੇ ਆਹ ਤੰਦੂਰ ਲੈ ਕੇ ਆਈ ਆ। ਹੁਣ ਮੈਂ ਇਹਦੇ ਵਿੱਚ ਪੋਚਾ ਲਾ ਕੇ ਤੇ ਫਿਰ ਮੈਂ ਇਹਨੂੰ ਤਪਾਉਂਗੀ। ਤੇ ਸਾਡੇ ਜਗ੍ਹਾ ਤਾਂ ਵੈਸੇ ਹੈ ਨਹੀਂ ਗੀ ਕਿਤੇ ਕੱਚੀ, ਤੇ ਆਹ ਥੱਲੇ ਪੱਥਰ ਦਾ ਚੁੱਲ੍ਹਾ ਪਿਆ ਸੀ, ਇਹਦੇ ਉੱਤੇ ਅਸੀਂ ਤੰਦੂਰ ਰੱਖ ਲਿਆ ਹੁਣ। ਤੇ ਹੁਣ ਅਸੀਂ ਲਾਵਾਂਗੇ। ਲਓ ਜੀ, ਆਹ ਨਾ ਆਪਾਂ ਬਣਾਇਆ ਗੁੜ ਦਾ ਘੋਲ। ਵੈਸੇ ਤਾਂ ਉਹਨਾਂ ਨੇ ਤੰਦੂਰ ਜਿਨ੍ਹਾਂ ਨੇ ਸਾਨੂੰ ਦਿੱਤਾ, ਉਹ ਕਹਿੰਦੇ ਸੀ ਵੀ ਕੁਛ ਵੀ ਨਾ ਲਾਇਓ, ਪਰ ਅਸੀਂ ਨਾ ਗੁੜ ਦਾ ਪੋਚਾ ਲਾਉਣਾ ਤੰਦੂਰ 'ਚ। ਠੀਕ ਹੈ ਜੀ, ਕਿਉਂਕਿ ਉਹਦੇ ਨਾਲ ਉਹ ਕਿ ਮਿੱਟੀ ਆਉਣੋਂ ਹਟ ਜਾਂਦੀ, ਫਿਰ ਮਿੱਟੀ ਨਹੀਂ ਆਉਂਦੀ। ਬਾਕੀ ਭੈਣਾਂ ਹੋਰ ਹਰਾ ਹੁਰਾ ਵੀ ਫੇਰਦੇ ਹੁੰਦੇ ਆ, ਪਰ ਅਸੀਂ ਤਾਂ ਉਹ ਫੇਰਿਆ ਜੀ ਗੁੜ ਦਾ ਪੋਚਾ। ਤੇ ਉਹਨਾਂ ਨੇ ਜਿਨ੍ਹਾਂ ਤੋਂ ਅਸੀਂ ਲੈ ਕੇ ਆਂਦਾ ਇਹ, ਉਹ ਤਾਂ ਕਹਿੰਦੇ ਸੀ ਕੁਛ ਵੀ ਨਾ ਫੇਰਿਓ। ਸਾਡੇ ਗੁਆਂਢੀਆਂ ਨੇ ਵੀ ਕੁਛ ਨਹੀਂ ਫੇਰਿਆ, ਪਰ ਅਸੀਂ ਫਿਰ ਵੀ ਗੁੜ ਦਾ ਪੋਚਾ ਫੇਰ ਕੇ ਤੰਦੂਰ ਤਪਾਉਣੇ ਆ। ਅੱਜ ਅਸੀਂ ਤੰਦੂਰੀ ਫੁਲਕੇ ਬਣਾਉਣੇ ਆ ਜੀ ਘਰੇ। ਅੱਗੇ ਅਸੀਂ ਤੰਦੂਰੀ ਫੁਲਕਿਆਂ ਨੂੰ ਜਦੋਂ ਦਿਲ ਕਰਦਾ ਨਾ, ਫਿਰ ਅਸੀਂ ਹੋਟਲ ਤੇ ਬਣਵਾ ਕੇ ਲਿਆਉਣੇ ਆ। ਤੇ ਅੱਜ ਅਸੀਂ ਘਰੇ ਬਣਾਵਾਂਗੇ ਤੰਦੂਰੀ ਫੁਲਕੇ। ਬਸ ਇੰਨਾ ਬਹੁਤ, ਡੋਲ੍ਹ ਦੇ ਹੁਣ ਪਰੇ। ਲਓ ਜੀ, ਜਗਜੀਤ ਕੌਰ ਦਾ ਤੰਦੂਰ ਹੋ ਗਿਆ ਰੈਡੀ। ਹੁਣ ਆਪਾਂ ਮਚਾਵਾਂਗੇ ਇਹਦੇ ਵਿੱਚ ਅੱਗ। ਠੀਕ ਹੈ ਜੀ, ਤੰਦੂਰ ਬਣ ਗਿਆ ਆਪਣਾ ਵਧੀਆ। ਸੁੱਕ ਗਿਆ ਜਦੋਂ ਪੋਚਾ, ਫਿਰ ਆਪਾਂ ਇਹਦੇ 'ਚ ਅੱਗ ਮਚਾਉਣੇ। ਲਓ ਜੀ, ਸਾਡਾ ਤੰਦੂਰ ਲੱਗ ਗਿਆ ਤਪਣ। ਦੇਖੋ ਕਿੱਡਾ ਸੋਹਣਾ ਤਪੀ ਜਾਂਦਾ ਛੋਟਾ ਜਿਹਾ ਤੰਦੂਰ ਸਾਡਾ। ਕੌਣ ਕੌਣ ਮੇਰੀਆਂ ਭੈਣਾਂ ਤੰਦੂਰ ਤਪਾਉਂਦੀਆਂ ਨੇ, ਤੰਦੂਰ ਤੇ ਰੋਟੀ ਲਾਉਂਦੀਆਂ ਨੇ, ਮੈਨੂੰ ਜ਼ਰੂਰ ਦੱਸਣ। ਅੱਜ ਮੈਂ ਤੁਹਾਨੂੰ ਰੋਟੀਆਂ ਲਾ ਕੇ ਵੀ ਦਿਖਾਉਂਗੀ, ਕਿਉਂਕਿ ਜਗ੍ਹਾ ਤਾਂ ਹੈ ਨਹੀਂ, ਆਵੇ ਗੇਟ ਦੇ ਨਾਲ ਹੀ ਰੱਖਿਆ, ਇੰਨੀ ਕੁ ਜਗ੍ਹਾ ਬਸ। ਇੱਧਰ ਆਹ ਹੈ ਨਹੀਂ ਗਾ, ਇੱਧਰ ਛੱਤਿਆ ਹੋਇਆ ਸਾਰਾ, ਤੇ ਇੰਨੀ ਕੁ ਜਗ੍ਹਾ ਧੂੰਆਂ ਨਿਕਲਣ ਨੂੰ। ਬਸ ਇੱਥੇ ਮੈਂ ਲੱਕੜਾਂ ਇਹਦੇ 'ਚ ਲਾ ਤੀਆਂ, ਹੌਲੀ ਹੌਲੀ ਤਪ ਜੂਗਾ। ਪਹਿਲੇ ਦਿਨ ਤਪਾਇਆ। ਸਾਡੇ ਗੁਆਂਢੀ ਕਈ ਦਿਨਾਂ ਦੇ ਤਪਾਉਂਦੇ ਸੀਗੇ, ਅਸੀਂ ਸੋਚਿਆ ਵੀ ਅਸੀਂ ਵੀ ਲਿਆਈਏ।
ਦੇਖੋ ਜੀ, ਅੱਗੇ ਬੁੜੀਆਂ 10-10 ਬੁੜੀਆਂ ਇਕੱਠੀਆਂ ਹੋ ਜਾਂਦੀਆਂ ਸੀ ਤੰਦੂਰਾਂ ਤੇ, ਕਿਉਂਕਿ ਮੈਂ ਪਿੰਡ ਦੀ ਹਾਂ ਹੈ ਨਾ, ਵਿਆਹੀ ਮੈਂ ਸ਼ਹਿਰ 'ਚ ਹਾਂ। ਤੇ ਮੇਰੇ ਪਿੰਡ ਨਾ ਇੱਦਾਂ ਸੀ ਕਿ ਇੱਕ ਤੰਦੂਰ 'ਤੇ ਕਿੰਨੀਆਂ ਕਿੰਨੀਆਂ ਬੁੜੀਆਂ ਇਕੱਠੀਆਂ ਹੋ ਜਾਂਦੀਆਂ ਸੀ ਤੇ ਉਹ ਵਾਰੀ ਸਿਰ ਤੰਦੂਰ ਤਪਾ ਕੇ ਰੋਟੀਆਂ ਲਾਉਂਦੀਆਂ ਹੁੰਦੀਆਂ ਸੀ। ਤੇ ਹੁਣ ਤਾਂ ਮੇਰੀਆਂ ਭੈਣਾਂ ਕੋਈ ਇੱਦਾਂ ਇਕੱਠੀਆਂ ਹੀ ਨਹੀਂ ਹੁੰਦੀਆਂ ਹੈਗੀਆਂ। ਤੇ ਜੀ ਇੱਦਾਂ ਨੂੰ ਆਪਣੇ ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ ਕਦੇ ਵੀ। ਤੇ ਹੁਣ ਪਹਿਲਾਂ ਕਹਿ ਦਿੰਦੇ ਆ ਕਿ ਪਹਿਲੇ ਦਿਨ ਤੰਦੂਰ ਨਾ ਬਹੁਤ ਜ਼ਿਆਦਾ ਤਪਾਉਣਾ ਚਾਹੀਦਾ, ਤੇ ਇਸ ਕਰਕੇ ਮੈਂ ਇਹ 'ਚ ਮੋਟੀਆਂ ਲੱਕੜਾਂ ਲਾਈਆਂ। ਮੈਂ ਕਿਹਾ ਵੀ ਇਹ ਕਾਫੀ ਤਪੀ ਜਾਊਗਾ, ਹੈ ਨਾ। ਤੇ ਮੇਰੀਆਂ ਭੈਣਾਂ ਜਿਹੜੀਆਂ ਵੀ ਪਿੰਡਾਂ ਦੇ ਵਿੱਚ ਤਾਂ ਹੈ ਨਾ ਸਾਰੇ ਤਪਾਉਣ ਲੱਗ ਗਏ, ਪਰ ਸਾਡੇ ਸ਼ਹਿਰਾਂ ਦੇ ਵਿੱਚ ਹਜੇ ਕੋਈ ਨਹੀਂ। ਮੈਂ ਉੱਥੋਂ ਕੀ ਖਰੀਦ ਕੇ ਲੈ ਕੇ ਆਈ ਹਾਂ? ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਪੇੜੇ। ਪਹਿਲੇ ਦਿਨ ਦਾ ਸਾਡਾ ਤੰਦੂਰ ਤੇ ਰੋਟੀਆਂ ਲਾਉਣ ਦਾ ਟਾਈਮ, ਆਪਾਂ ਬਣਾਉਣ ਲੱਗੇ ਹਾਂ ਪੇੜੇ। ਠੀਕ ਹੈ ਜੀ, ਫਿਰ ਤੁਹਾਨੂੰ ਦਿਖਾਉਣੀ ਆ ਮੈਂ। ਲਓ ਜੀ, ਆਪਾਂ ਬਣਾ ਲਿਆ ਪੇੜੇ ਤੇ ਹੁਣ ਆਪਾਂ ਚੱਲਦੇ ਆ ਤੰਦੂਰ ਕੋਲੇ। ਤੰਦੂਰ ਵੀ ਆਪਣਾ ਤਪ ਗਿਆ। ਤੇ ਤੁਸੀਂ ਯਕੀਨ ਕਰੋ ਕਿ ਮੈਂ 2017 ਦੇ ਵਿੱਚ ਰੋਟੀਆਂ ਲਾਈਆਂ ਸੀ ਤੰਦੂਰ ਤੇ, ਤੇ ਹੁਣ ਮੈਂ 2025 ਚ ਆ ਕੇ ਰੋਟੀਆਂ ਲਾਉਣ ਲੱਗੀ ਹਾਂ ਤੰਦੂਰ ਤੇ। ਅੱਜ ਪਹਿਲੇ ਦਿਨ ਐਨੇ ਟਾਈਮ ਬਾਅਦ। ਤੇ ਪਹਿਲਾਂ ਵਾਹਿਗੁਰੂ ਨੇ ਨਹੀਂ ਕਿਰਪਾ ਕੀਤੀ, ਚਲੋ ਹੁਣ ਵਾਹਿਗੁਰੂ ਨੇ ਆਪਦਾ ਘਰ-ਬਾਰ ਦੇਤਾ, ਸਭ ਕੁਛ ਦੇਤਾ, ਹੈ ਨਾ। ਆਪਦੇ ਘਰੇ ਤਾਂ ਆਪਾਂ ਜੋ ਕੁਛ ਮਰਜ਼ੀ ਬਣਾ ਕਰੀਏ। ਆਪਾਂ ਜਦੋਂ ਕਿਸੇ ਬੇਗਾਨੇ ਘਰਾਂ 'ਚ ਰਹਿੰਦੇ ਹੁੰਦੇ ਹਾਂ ਜਾਂ ਘਰ ਆਪਣਾ ਨਹੀਂ ਹੁੰਦਾ, ਤੇ ਉਦੋਂ ਫਿਰ ਆਪਾਂ ਕੋਈ ਚੁੱਲ੍ਹਾ ਵੀ ਨਹੀਂ ਬਾਲਦੇ, ਕੋਈ ਤੰਦੂਰ ਵੀ ਨਹੀਂ ਬਾਲਦੇ, ਹੈ ਨਾ। ਹਰੇਕ ਹੀ ਅਗਲਾ ਕਹਿੰਦਾ ਹੁੰਦਾ ਵੀ ਸਾਡਾ ਘਰ ਖਰਾਬ ਹੋ ਜੂ ਜਾਂ ਸਾਡੇ ਕੋਲੇ ਭਲਾ ਗਹਿਣੇ ਸਮਝ ਲਓ, ਭਾਵੇਂ ਕੁਛ ਵੀ ਸਮਝ ਲਓ, ਰੈਂਟ 'ਤੇ ਸਮਝ ਲਓ, ਸਾਡਾ ਘਰ ਪਰਮਾਤਮਾ ਨੇ ਸਾਨੂੰ, ਵਾਹਿਗੁਰੂ ਨੇ, ਬਾਬਾ ਦੀਪ ਸਿੰਘ ਜੀ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਆਪਦੀ ਛੱਤ ਦਿੱਤੀ, ਸਾਨੂੰ ਘਰ ਦਿੱਤਾ ਐਡਾ ਸੋਹਣਾ ਕਿ ਹੁਣ ਅਸੀਂ ਆਪਦੇ ਘਰੇ ਚੁੱਲ੍ਹਾ ਤੰਦੂਰ ਜੋ ਮਰਜ਼ੀ ਬਾਲੀਏ। ਤੇ ਵਾਹਿਗੁਰੂ ਜੀ, ਹੁਣ ਮੈਂ ਲਾਉਂਗੀ ਰੋਟੀਆਂ। ਆਪਾਂ ਲਾਈ ਜਾਂਦੇ ਤੰਦੂਰ ਤੇ ਰੋਟੀਆਂ, ਇੱਧਰ ਘੜਦੀ ਹੈ। ਪਹਿਲੇ ਦਿਨ ਆਪਾਂ ਰੋਟੀਆਂ ਲਾਈਆਂ ਤੰਦੂਰ ਤੇ, ਠੀਕ ਹੈ ਜੀ। ਵਧੀਆ ਸੋਹਣੀਆਂ ਆਪਣੀਆਂ ਰੋਟੀਆਂ ਆਈਆਂ। ਦੇਖੋ ਮੇਰਾ ਤੰਦੂਰ, ਬਹੁਤ ਸੋਹਣੇ ਫੁਲਕੇ ਬਣੇ ਆ ਜੀ। ਮੇਰੇ ਬੱਚੇ ਬੜੇ ਖੁਸ਼ ਹੋਣਗੇ ਅੱਜ ਖਾ ਕੇ। ਇੱਧਰ ਘੜਦੀ ਵੀ ਦਿਖਾ ਦੇ।
ਲਓ ਜੀ, ਬੰਦ ਕਰ। ਸਾਰੀਆਂ ਰੋਟੀਆਂ ਲਾ ਕੇ ਦਿਖਾਉਂਗੀ। ਲਓ ਜੀ, ਆਪਾਂ ਰੋਟੀਆਂ ਲਾਹ ਲਿਆਂਦੀਆਂ ਤੰਦੂਰ ਤੇ। ਦੇਖੋ ਮੇਰੇ ਲਾਏ ਫੁਲਕੇ ਕਿੱਦਾਂ ਦੇ ਲੱਗੇ, ਸੋਹਣੇ। ਹੁਣ ਆਪਾਂ ਇਹਨਾਂ ਨੂੰ ਚੋਪੜਦੇ ਆਂ ਜੀ। ਚੋਪੜ ਕੇ ਬੱਚਿਆਂ ਨੂੰ ਰੋਟੀ ਦੇਵਾਂਗੇ। ਅੱਜ ਮੈਂ ਪਹਿਲੇ ਦਿਨ ਰੋਟੀ ਲਾਈ ਆ। 2017 ਚ ਮੈਂ ਰੋਟੀ ਲਾਈ ਸੀ ਤੰਦੂਰ ਤੇ, ਤੇ ਅੱਜ 2025 ਦੇ ਮਈ ਮਹੀਨੇ 'ਚ ਮੈਂ ਰੋਟੀ ਲਾਉਣ ਲੱਗੀ ਆ ਜੀ। ਠੀਕ ਹੈ ਜੀ, ਭੁੱਲੇ ਨਹੀਂ ਪਰ। ਹੁਣ ਮੈਂ ਚੋਪੜਦੀ ਆ ਰੋਟੀਆਂ। ਲਓ ਜੀ, ਆਪਾਂ ਰੋਟੀਆਂ ਚੋਪੜਤੀਆਂ, ਠੀਕ ਹੈ। ਬੱਚੇ ਹੁਣ ਖਾਣਗੇ। ਤੇ ਲਓ, ਹੁਣ ਆਪਾਂ ਚੋਪੜ ਕੇ ਤਾਂ ਹਜੇ ਮੇਰੇ ਬੇਟਾ ਮੇਰਾ ਗਿਆ ਮਾਲ 'ਚ, ਤੇ ਬੇਟੀ ਮੇਰੀ ਘਰੇ ਆ, ਇਹਦਾ ਬੇਟਾ। ਠੀਕ ਹੈ ਜੀ, ਅਸੀਂ ਪਹਿਲਾਂ ਸ਼ਾਪਿੰਗ ਕਰ ਆਏ, ਬੱਚੇ ਹੁਣ, ਬੇਟਾ ਬਾਅਦ ਚ ਗਿਆ। ਹੁਣ ਆਪਾਂ ਰੋਟੀਆਂ ਰੱਖਤੀਆਂ ਵਲੇਟ ਕੇ, ਇਹ ਕਰੜੀਆਂ ਨਹੀਂ ਹੁੰਦੀਆਂ। ਤੇ ਹੁਣ ਆਪਾਂ ਪ੍ਰਸ਼ਾਦਾ ਛਕਾਂਗੇ ਜੀ ਤੰਦੂਰ ਦਾ। ਲਓ ਜੀ, ਆਪਣੇ ਬੱਚੇ ਆ ਗਏ ਘਰੇ, ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ। ਤੇ ਹੁਣ ਵੀਡੀਓ ਦਾ ਕਰਦੇ ਹਾਂ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।